ਕੋਈ ਵੀ ਕਸਟਮਰ ਆ ਸਿਰਫ ਪੰਜਾਹ ਹਜ਼ਾਰ ਰੁਪਇਆ ਲੈ ਕੇ ਆਵੇ ਤੇ ਸਾਡੇ ਤੋਂ ਟਰੈਕਟਰ ਲੈ ਜਾਏ। ਪੰਜਾਹ ਹਜ਼ਾਰ ਨਾਲ ਅੱਠ ਲੱਖ ਦਾ ਟਰੈਕਟਰ ਤੋਰਾਂਗੇ ਤੇ ਵੀਹ ਹਜ਼ਾਰ ਨਾਲ ਤਿੰਨ ਲੱਖ ਤੋਂ ਥੱਲੇ ਦਾ ਟਰੈਕਟਰ ਤੋਰਾਂਗੇ।
ਤੋਰ ਦਾਂਗੇ।
ਕੋਈ ਹਰਿਆਣੇ ਦਾ ਨਹੀਂ, ਕੋਈ ਯੂਪੀ ਦਾ ਨਹੀਂ, ਕੋਈ ਬਾਹਰ ਦਾ ਟਰੈਕਟਰ ਨਹੀਂਗਾ, ਪੰਜਾਬ ਦਾ ਟਰੈਕਟਰ ਹੋਊਗਾ ਤੇ ਸੱਠ ਸੱਤਰ ਕਿਲੋਮੀਟਰ ਦੇ ਏਰੀਏ 'ਚ।
ਠੀਕ ਹੈ ਜੀ, ਠੀਕ
ਸਾਡੇ ਕੋਲੇ ਹਰ ਤਰ੍ਹਾਂ ਦਾ ਵੈਰਾਈਟੀ ਹੈ, ਜੋ ਜੀ ਮਰਜ਼ੀ ਲੈ ਲੈ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਆਪਾਂ ਕਿਸੇ ਨੇ ਹੋਰ ਵੀ ਮੰਗਵਾਉਣਾ ਹੋਵੇ ਡਿਮਾਂਡ ਤੇ, ਉਹ ਵੀ ਲਿਆ ਕੇ ਦੇ ਦੋਗੇ?
ਯਾਰ, ਚਿੜੀਆਂ ਦੁੱਧ ਪੈਦਾ ਕਰ ਦਾਂਗੇ, ਪੈਸਾ ਭਰਨ ਵਾਲਾ ਚਾਹੀਦਾ।
ਲੋਨ ਹੁੰਦਾ ਜੀ, ਲੋਨ ਵੀ ਜਿਹੜਾ ਕਰਵਾ ਕੇ ਦੇਣਾ, ਕਿਸੇ ਫਾਈਨੈਂਸ ਤੋਂ ਨਹੀਂ ਕਰਵਾ ਕੇ ਦਿੰਦੇ, ਬੈਂਕ ਤੋਂ ਕਰਵਾ ਕੇ ਦਿੰਨੇ ਆ।
ਠੀਕ ਹੈ ਜੀ,
ਬੈਂਕ ਵਾਲਾ ਲੋਨ ਆ, ਕਾਫੀ ਸਸਤਾ ਪੈ ਜਾਂਦਾ ਵਾ।
ਇੰਨਾ ਮੈਂ ਬੜੇ ਟਰੈਕਟਰ ਵਾਲਿਆਂ ਦੇ ਰੌਲੇ ਪੈਂਦੇ ਵੇਖੇ, ਬੜੇ ਮੈਂ ਵੇਖਿਆ ਥਾਣਿਆਂ ਕਚਹਿਰੀਆਂ 'ਚ ਜਾਂਦੇ ਰਿਹਾ, ਵੇਖਿਆ ਮੈਂ ਨਾਲ ਜਾਂਦਾ ਰਿਹਾ ਫੈਸਲਿਆਂ 'ਚ।
ਠੀਕ ਹੈ ਜੀ।
ਆਹ ਮਾਂ ਦੇ ਪੁੱਤਾਂ ਦਾ ਮੈਂ ਇੱਕ ਵੀ ਰੌਲਾ ਨਹੀਂ ਸੁਣਿਆ। ਸਾਡੀ ਇਸ ਦੁਕਾਨ ਤੇ ਹਰ ਕੰਪਨੀ ਦਾ ਟਰੈਕਟਰ ਹੈਗਾ।
ਹਰ ਕੰਪਨੀ ਦਾ ਜਿਵੇਂ ਆਪਾਂ ਕਹਦੇ।
ਹਾਂ,
ਮੰਨ ਲਓ ਅਸੀਂ ਨਹੀਂ ਕਹਿੰਦੇ, ਮੰਨ ਲਓ ਸੋਨਾਲੀਕਾ ਵੀ ਖੜਾ ਸਾਡੇ ਕੋਲ, ਅਰਜਨ ਵੀ ਖੜਾ ਆ, ਫਾਰਮ ਟਰੈਕ ਵੀ ਖੜਾ, ਜੌਂਡੀਅਰ ਵੀ ਖੜਾ।
ਬਾਈ
ਉਹ ਬਾਕੀ ਜ਼ਿੰਮੇਵਾਰੀ ਸਾਡੀ ਹੈ, ਓਨਰ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਦੀ ਇੰਜਨ ਦੀ ਗੱਲ, ਇੰਜਨ ਇੱਕ ਨੰਬਰ ਹੋਊਗਾ, ਦਾਣੇ ਦੇ ਇੰਜਨ ਹੋਊਗਾ, ਦਾਣੇ ਚੱਕਰ ਵਾਲੇ। ਹਫਤਾ ਚਲਾ ਕੇ ਵੀ ਜੇ ਜ਼ਿੰਮੇਵਾਰ ਤਕੜਾ ਹੈਗਾ, ਹਫਤਾ ਟਰੈਕਟਰ ਚਲਾ ਕੇ ਸਾਨੂੰ ਭਲਾ ਮੋੜ।
ਠੀਕ ਹੈ ਜੀ।
ilti Lana ਦੀ ਵੀਡੀਓ ਸਾਡੀ ਸ਼ੇਅਰ ਕਰਕੇ ਆ ਜੇ ਯਾਰ, ਤੈਨੂੰ ਨਾ ਕਵੇ ਨਾ ਵੀ ਯਾਰ ਮੇਰੀ ਮਾਨਤਾਨ ਕੀਤਾ ਤਾਂ ਜਾ ਯਾਰ ਇਹਨੂੰ ਬਾਗੀ ਬਰਾੜ ਨਾ ਕਹੀ ਤਾਂ ਮੈਨੂੰ ਬਾਦਲ ਸਾਹਿਬ ਨਾ ਕਹੀ। ਸਾਡਾ ਵੇਚਿਆ ਟਰੈਕਟਰ ਬੰਦਾ ਪਾਨੇ ਪੁੰਨਿਆਂ ਦੇ ਘਰੋਂ ਵੇਚਦੇ ਸਾਰੇ, ਖੁੱਲੂਗਾ ਨੀ।
ਲੈ ਬਾਈ, ਖੁੱਲੂਗਾ ਨਹੀਂ,
ਜੇ ਪਾਨੇ ਪਏ ਵੀ ਆ ਨਾ, ਉਹਨਾਂ ਦਾ ਵੇਚਿਆ ਕੁਆੜ ਤੇ ਦੇ ਦੇ ਹੱਥ ਦੇ ਪਾਨੇ, ਟਰੈਕਟਰ ਨਹੀਂ ਖੁੱਲੂ ਸਾਡਾ।
ਲੈ ਬਾਈ ਜੀ, ਖੁੱਲੂਗਾ ਨਹੀਂ, ਗਾਰੰਟੀ ਦੇ ਦੀ ਬਾਈ ਨੇ ਫੁੱਲ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜਾਂਗੇ ਸ੍ਰੀ ਮੁਕਤਸਰ ਸਾਹਿਬ ਵਿੱਚ ਤੇ ਬਾਈ ਆਪਣੇ ਨਾਲ ਹੈਗਾ, ਸਾਰੀ ਗੱਲਬਾਤ ਕਰਾਂਗੇ ਤੇ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਨੇ, kisan tractor sale purchase. ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਹਾਂ, ਬਹੁਤ ਵਧੀਆ ਜੀ, ਠੀਕ ਠਾਕ, ਆਪਦੇ ਸੁਣਾਓ ਜੀ।
ਤੇ ਮੇਨ ਲੋਕੇਸ਼ਨ ਬਾਈ ਜੀ ਕੀ ਆ ਆਪਣੀ?
ਆਪਣੀ ਜੀ ਮੇਨ ਲੋਕੇਸ਼ਨ ਹੈ ਜੀ ਬਠਿੰਡਾ ਰੋਡ ਤੋਂ ਬੱਸ ਅੱਡਾ ਸ੍ਰੀ ਮੁਕਤਸਰ ਸਾਹਿਬ ਬਾਈਪਾਸ ਦੇ ਉੱਪਰ ਕੱਸੀ ਦੇ ਨਾਲ ਵਾਧਵਾ ਹਸਪੀਟਲ ਆ ਸਾਡੇ ਮਸ਼ਹੂਰ ਹੱਡੀਆਂ ਵਾਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ। ਲੋਕੇਸ਼ਨ ਸਿਕੰਦਰਾ ਨਿਗਾਹ ਮਰਵਾ ਦਿਓ ਉਧਰ ਸਾਹਮਣੇ।
ਹਾਂ,
ਤੇ ਲੈ ਬਾਈ ਜੀ, ਉਹ ਸਾਹਮਣੇ ਹਸਪਤਾਲ ਆ ਹੱਡੀਆਂ ਵਾਲਾ, ਤੇ ਤੁਸੀਂ ਆ ਕੇ ਇੱਥੋਂ ਟਰੈਕਟਰ ਖਰੀਦ ਸਕਦੇ ਹੋ। ਬਾਕੀ ਆਪਾਂ ਠੀਕ ਆ ਬਾਈ ਜੀ।
ਹੌਲੈਂਡ ਏਜੰਸੀ ਦੇ ਨਾਲ ਆ ਬਿਲਕੁਲ।
ਤੇ ਅੱਜ ਕਿੰਨੇ ਕੁ ਟਰੈਕਟਰ ਆ ਬਾਈ?
ਹਾਂਜੀ, ਤਕਰੀਬਨ ਸਾਰੀਆਂ ਏਜੰਸੀਆਂ ਇਸੇ ਰੋਡ ਤੇ ਹੀ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਅੱਜ ਕਿੰਨੇ ਟਰੈਕਟਰ ਆ ਬਾਈ ਜੀ ਆਪਣੇ?
ਅੱਜ ਤੀਹ ਕੁ ਟਰੈਕਟਰ ਹੈਗੇ ਆ ਜੀ,
ਠੀਕ ਹੈ ਜੀ। ਹਰ ਵਕਤ ਅਵੇਲੇਬਲ ਹੁੰਦੇ ਨੇ ਆਪਣੇ ਕੋਲ।
ਤੀਹ ਪੈਂਤੀ, ਤੀਹ ਪੈਂਤੀ ਚਾਲੀ, ਤੀਹ ਪੈਂਤੀ ਚਾਲੀ ਟਰੈਕਟਰ ਹੁੰਦੇ ਆ ਜੀ।
ਠੀਕ ਹੈ ਜੀ। ਤੇ ਲੋਨ ਵਗੈਰਾ ਜੀ?
ਹਾਂਜੀ ਹਾਂਜੀ। ਲੋਨ ਹੁੰਦਾ ਜੀ, ਲੋਨ ਵੀ ਜਿਹੜਾ ਕਰਵਾ ਕੇ ਦੇਣਾ, ਕਿਸੇ ਫਾਈਨੈਂਸ ਤੋਂ ਨਹੀਂ ਕਰਵਾ ਕੇ ਦਿੰਦੇ, ਬੈਂਕ ਤੋਂ ਕਰਵਾ ਕੇ ਦਿੰਨੇ ਆ।
ਠੀਕ ਹੈ ਜੀ,
ਬੈਂਕ ਵਾਲਾ ਲੋਨ ਆ, ਕਾਫੀ ਸਸਤਾ ਪੈ ਜਾਂਦਾ ਫਾਈਨੈਂਸ ਨਾਲੋਂ।
ਠੀਕ ਹੈ ਜੀ। ਤੇ ਕਾਪੀ ਕਾਗਜ਼ ਜੀ?
ਕਾਪੀ ਕਾਗਜ਼ ਲੋਕਲ ਨੰਬਰ ਹੋਊਗਾ, ਫਰੀਦਕੋਟ ਦਾ, ਫਿਰੋਜ਼ਪੁਰ ਦਾ, ਫਾਜ਼ਿਲਕਾ ਦਾ, ਜਲਾਲਾਬਾਦ ਦਾ, ਮੁਕਤਸਰ ਦਾ, ਪੰਜ ਛੇ ਸ਼ਹਿਰਾਂ ਦਾ ਨੰਬਰ ਹੋਊਗਾ।
ਠੀਕ ਹੈ ਜੀ,
ਇਸ ਗੱਲ ਦੀ ਬਾਗੀ ਦੀ ਸਿਫਤ ਹੈ, ਇਹ ਕੋਈ ਹਰਿਆਣੇ ਦਾ ਨਹੀਂ, ਕੋਈ ਯੂਪੀ ਦਾ ਨਹੀਂ, ਕੋਈ ਬਾਹਰ ਦਾ ਟਰੈਕਟਰ ਨਹੀਂਗਾ, ਪੰਜਾਬ ਦਾ ਟਰੈਕਟਰ ਹੋਊਗਾ ਤੇ ਸੱਠ ਸੱਤਰ ਕਿਲੋਮੀਟਰ ਦੇ ਏਰੀਆ ਚ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ। ਫਸਟ ਜਾਂ ਸੈਕੰਡ ਓਨਰ ਹੋਣਗੇ ਜੀ ਜ਼ਿਆਦਾਤਰ?
ਉਹ ਫਸਟ ਹੀ ਹੁੰਦਾ।
ਤਕਰੀਬਨ ਜ਼ਿਆਦਾ ਫਸਟ ਹੀ ਹੁੰਦਾ, ਸੈਕਿੰਡ ਵੀ ਹੋ ਸਕਦਾ ਇਹਦੇ ਤੇ ਕੀ ਹੈ ਜੀ।
ਠੀਕ ਠੀਕ ਹੈ ਜੀ।
ਉੱਚਾ ਮਾਡਲ ਤਾਂ ਦੇਖੋ ਜੀ ਫਸਟ ਹੋਊਗਾ, ਜੇ ਕੋਈ ਮਾਡਲ ਥੋੜਾ ਪੰਦਰਾਂ ਸੋਲਾਂ ਦੇ ਥੱਲੇ ਚਲਾ ਗਿਆ ਉਹ ਸੈਕਿੰਡ ਹੋ ਸਕਦਾ।
ਠੀਕ ਹੈ ਜੀ।
ਉਹ ਬਾਕੀ ਜ਼ਿੰਮੇਵਾਰੀ ਸਾਡੀ ਹੈ, ਓਨਰ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਦੀ ਇੰਜਨ ਦੀ ਗੱਲ ਕਰ, ਇੰਜਨ ਇੱਕ ਨੰਬਰ ਹੋਊਗਾ, ਦਾਣੇ ਦੇ ਇੰਜਨ ਹੋਊਗਾ, ਦਾਣੇ ਚੱਕਰ ਵਾਲੇ।
ਠੀਕ ਹੈ ਜੀ।
ਹਫਤਾ ਚਲਾ ਕੇ ਵੀ ਜੇ ਜ਼ਿੰਮੇਵਾਰ ਤਕੜਾ ਹੈਗਾ, ਹਫਤਾ ਟਰੈਕਟਰ ਚਲਾ ਕੇ ਸਾਨੂੰ ਭਲਾ ਮੋੜ ਦੇ, ਇਹ ਸਾਡੇ ਟਰੈਕਟਰ 'ਚ ਕੋਈ ਨੁਕਸ ਆ।
ਠੀਕ ਹੈ। ਠੀਕ ਹੈ ਜੀ। ਤੇ ਲੈ ਬਾਈ ਜੀ, ਬਾਈ ਨੇ ਸੌ ਰੁਪਏ ਸੌਦੇ ਵਾਲੀ ਗੱਲ ਕਰਤੀ, ਕਹਿੰਦਾ ਹਫਤਾ ਟਰੈਕਟਰ ਪਾਓ ਤੇ ਗਾਰੰਟੀ ਨਾਲ ਫੇਰ ਆ ਕੇ ਗੱਲ ਕਰਿਓ। ਤੇ ਲੈ ਬਾਈ ਜੀ, ਆਪਾਂ ਸਟਾਰਟ ਕਰਾਂਗੇ ਸੋਨਾਲੀਕਾ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ। ਤੇ ਨੱਬੇ ਹਾਰਸ ਪਾਵਰ ਦੇ।
ਫੋਰ ਵੀਲ ਚ ਆ ਜੀ। ਹਾਂ, ਦੋ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਨੱਬੇ ਐਚ ਪੀ ਦਾ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਜਿਹੜਾ ਮੱਕੀ ਮੁੱਕੀ ਵਾਲਾ ਚਾਰ ਰੋੜਾਂ ਵਾਲੀ ਮਸ਼ੀਨ ਤੇ ਇਹੀ ਕਾਮਯਾਬ ਆ ਜ਼ਿਆਦਾ।
ਠੀਕ ਹੈ ਜੀ, ਚੇਂਜਰ ਵਾਲਾ ਜੀ।
ਹਾਂਜੀ, ਚੇਂਜਰ ਵਾਲਾ ਥ੍ਰੀ ਸਪੀਡ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਡਿਮਾਂਡ ਦੀ ਗੱਲ ਕਰੀਏ ਬਾਈ ਜੀ?
ਡਿਮਾਂਡ ਜੀ ਇਹਦੀ ਸਵਾ ਬਾਰਾਂ ਲੱਖ ਰੁਪਈਆ ਜੀ।
ਸਵਾ ਬਾਰਾਂ ਲੱਖ ਰੁਪਇਆ। ਲੈ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਹਾਂਜੀ ਹਾਂਜੀ।
ਤੇ ਟਾਇਰ ਟੱਪੇ ਦੀ।
ਸਾਰੇ ਵੇਟ ਲੱਗੇ ਆ ਜੀ, ਛੇ ਪਲੇਟਾਂ ਅੱਗੇ ਆ, ਮਗਰ ਪਲੇਟਾਂ ਆਏਗੀਆਂ, ਸਾਰੇ ਵੇਟ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਾਰੇ ਵੇਟ ਲੱਗੇ ਹੋਏ ਹੈਗੇ।
ਹਾਂ
ਤੇ ਟਰਬੋ ਵਾਲਾ ਆ ਗਿਆ ਬਾਈ ਜੀ।
ਹਾਂਜੀ, ਹੁਣ ਬਿਨਾ ਸੀ ਆਰ ਡੀ ਤੋਂ ਆ।
ਪੂਰਾ ਵਧੀਆ।
ਠੀਕ ਹੈ ਜੀ।
ਹਾਂਜੀ, ਹੁਣ ਤਾਂ ਆਉਂਦਾ ਹੀ ਸੀ ਆਰ ਡੀ ਆ।
ਬਾਕੀ ਕਨੋਪੀ ਕਨੋਪੀ ਸਾਰਾ ਕੁਝ ਲੱਗੀ ਆ।
ਠੀਕ ਹੈ ਜੀ।
ਤੇ ਸੋਨਾਲੀਕਾ ਬਾਰੇ ਸੁਰਿੰਦਰ ਜੀ ਧੂੜਾ ਪਰ ਤੁਹਾਨੂੰ ਦੱਸਣਗੇ। ਕੀ ਵਿਚਾਰ ਹੈ ਤੁਹਾਡੇ ਸੋਨਾਲੀਕਾ ਬਾਰੇ?
ਜਿੰਨਾ ਘਰੇ ਖੜਾ ਸੋਨਾਲੀਕਾ ਜੀ, ਉਹਨਾਂ ਦਾ ਇੱਥੇ ਹੀ ਅਮਰੀਕਾ ਜੀ।
ਠੀਕ ਹੈ ਜੀ।
ਸੋਨਾਲੀਕਾ ਦਾ ਨਾਂ ਇੰਨਾ ਚੱਲ ਚੁੱਕਿਆ ਜੀ ਇਸ ਵੇਲੇ, ਤੇ ਸੋਨਾਲੀਕਾ ਸਾਸੀ ਪਹਿਲਾਂ ਵੀ ਦੋ ਟਰੈਕਟਰ ਲੈ ਕੇ ਗਏ ਆ, ਅੱਜ ਤੀਜਾ ਲੈਣ ਆਏ ਆ ਜੀ।
ਠੀਕ ਹੈ ਜੀ।
ਹਾਂ
ਤੇ
ਤੇ ਲੈ ਬਾਈ, ਤੀਜਾ ਟਰੈਕਟਰ ਲੈਣ ਆਏ ਨੇਗੇ, ਮੰਨ ਕੇ ਚਲੋ ਇੱਕ ਨੰਬਰ ਕੰਮ ਆਗਾ ਬਾਈਆਂ ਦਾ, ਤਾਈਓ ਵਿਸ਼ਵਾਸਯੋਗ ਤੇ ਦੁਬਾਰੇ ਆਏ ਹੋਗੇ।
ਹਾਂ ਜੀ, ਸਾਨੂੰ ਵਿਸ਼ਵਾਸ ਬਚ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਅਸੀਂ ਇਹਨਾਂ ਦਾ ਜਾਨੀ ਬੰਦਾ ਜੀ ਕਹਿੰਦੇ ਜਾਂ ਰਾਹ ਪੈ ਜਾਣੀ ਹੈ, ਵਾਹ ਪੈ ਜਾਣੀ ਹੈ, ਸਾਡਾ ਵਾਹ।
ਠੀਕ
ਕਹਿੰਦੇ ਆ ਨਾ, ਜਿਵੇਂ ਨਾ ਕਿਸਾਨ ਤੇ ਕੰਮ ਵੀ ਕਿਸਾਨਾਂ ਵਾਲੇ ਆ।
ਠੀਕ ਹੈ ਜੀ।
ਇਹ ਇਕੱਲੇ ਨਾਂ ਦੇ ਕਿਸਾਨ ਨਹੀਂ, ਆਪ ਵੀ ਜ਼ਿਮੀਂਦਾਰ ਆ। ਬਰਾੜ ਸਾਹਿਬ ਆ ਆਪਣੇ ਬਾਗੀ ਜੀ, ਤੇ ਇਹਨਾਂ ਦੇ ਕੰਮ ਵੀ ਕਿਸਾਨਾਂ ਵਾਲੇ ਆ।
ਠੀਕ ਹੈ ਜੀ।
ਕਿਸੇ ਨਾਲ ਨਾ ਇਹ ਠੱਗੀ ਇਹਨਾਂ ਨੇ ਮਾਰੀ ਤੇ ਨਾ ਇਹ ਠੱਗੀ ਮਾਰਨ ਦੇ ਕਿਸੇ ਹੱਕ 'ਚ।
ਠੀਕ ਹੈ ਜੀ।
ਜੇ ਟਰੈਕਟਰ ਕੋਈ ਆ ਜੇ, ਦੱਸ ਕੇ ਦਿੰਦੇ ਆ ਵੀ ਆਹ ਮਾੜਾ ਜਿਹਾ ਰੰਗ ਆ ਇੱਥੋਂ, ਜਾਂ ਮਾੜਾ ਜਿਹਾ ਆਹ ਨੁਕਸ ਆ, ਜਾਂ ਡੈਂਟ ਕੋਈ ਵੀ ਹੈ ਹੁੰਦਾ ਤਾਂ ਮਾੜਾ ਮਾੜਾ ਡੈਂਟ ਡੁੰਟ ਦਾ ਹੀ ਹੈ, ਉਹ ਦੱਸ ਕੇ ਦੇਣਾ ਵੀ ਪੇਂਟ ਹੋਇਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇੰਨੀ ਸਾਫ ਸੁਥਰਾ ਨਾਲ ਕੰਮ ਕਰਦੇ ਆ, ਇੱਕ ਨੰਬਰ ਦਾ ਕੰਮ ਹੈ। ਘੁੱਗੀ ਦੇ ਕਹਿਣ ਵਾਂਗੂ ਰਸੀਦ ਕੱਟ ਕੇ ਆ।
ਠੀਕ ਹੈ ਜੀ। ਤੇ ਲਓ ਜੀ, ਅੱਗੇ ਹੈਗਾ ਤਰਵੰਜਾ ਦਸ ਜੌਂਡੀਅਰ, ਤੇ ਇਹ ਕਿੰਨੇ?
ਹਾਂਜੀ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਟੌਪ ਮਾਡਲ ਹੈ, ਹਿੱਸਾ ਵੀ ਖੁੱਲਦਾ, ਡਿਸਟ੍ਰੀਬਿਊਟਰ ਵੀ ਲੱਗਿਆ ਜੀ, ਡਬਲ ਪੀਟੀਓ ਜੀ।
ਠੀਕ ਹੈ ਜੀ। ਠੀਕ ਹੈ ਜੀ। ਖੁੱਲਣ ਵਾਲਾ ਹਿੱਸਾ ਬਾਈ ਜੀ, ਡਬਲ ਪੀਟੀਓ ਵਾਲਾ ਫੁੱਲ ਟੌਪ ਮਾਡਲ, ਸਿਸਟਮ ਵਗੈਰਾ ਨਾਲ ਹੀ ਦੋਗੇ ਜੀ?
ਹਾਂਜੀ ਹਾਂਜੀ, ਡਿਸਟ੍ਰੀਬਿਊਟਰ ਵੀ ਲੱਗਿਆ ਜੀ। ਹਾਂ, ਸਿਸਟਮ ਲੱਗਿਆ ਨਾਲ ਹੀ ਹੈ ਜੀ, ਨੋਪੀ ਛਤਰੀ ਸਿਸਟਮ ਲੱਗਿਆ ਨਾਲ ਸਾਰਾ, ਸਾਰਾ ਓਰੀਜਨਲ ਹੈ ਜੀ, ਟਾਇਰ ਨਾਲ ਦੇ ਆ ਜੀ।
ਠੀਕ ਹੈ ਬਾਈ ਜੀ। ਠੀਕ ਹੈ। ਰੰਗ ਪੇਂਟ ਦਾ ਬਾਈ ਜੀ? ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲੇ ਹੋਏ ਜੀ?
ਹਾਂਜੀ, ਸਤਾਰਾਂ ਅਠਾਰਾਂ ਸੌ ਸਤਾਰਾਂ ਅਠਾਰਾਂ ਸੌ ਘੰਟਾ ਚੱਲਿਆ ਜੀ, ਨਵਾਂ ਟਰੈਕਟਰ ਹੈ ਜੀ, ਬਿਲਕੁਲ ਨਵਾਂ।
ਸਤਾਰਾਂ ਅਠਾਰਾਂ ਸੌ ਘੰਟਾ ਚੱਲਿਆ ਹੋਇਆ, ਜਮਾ ਨਵਾਂ ਟਰੈਕਟਰ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ, ਪੂਰਾ ਕੋਕਾ ਪੀਸ ਹੈਗਾ।
ਆਪਣਾ ਫੋਨ
ਤੇ ਕੀ ਡਿਮਾਂਡ ਆ ਬਾਈ?
ਇਹਦੀ ਛੇ ਲੱਖ ਪੈਂਤੀ ਹਜ਼ਾਰ ਰੁਪਈਆ ਜੀ, ਪੈਂਤੀ ਹਜ਼ਾਰ ਰੁਪਈਆ ਜੀ।
ਛੇ ਲੱਖ ਪੈਂਤੀ ਹਜ਼ਾਰ ਰੁਪਇਆ। ਮਾਨਤਾਨ ਜੀ
ਮੌਕੇ ਤੇ ਹੋ ਜਾਊਗਾ ਜੀ ਹਲਕਾ ਫੁਲਕਾ, ਕੋਈ ਗੱਲ ਨਹੀਂ।
ਜਿਹੜਾ ਯਾਰ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਅਸੀਂ ਉਹਦਾ ਫੁੱਲ ਮਾਨਤਾਨ ਕਰਾਂਗੇ।
ਠੀਕ ਹੈ ਜੀ। ਲੈ ਬਈ, ਹਾਂਜੀ, ਲੈ ਬਈ, ਆਪਣੀ ਵੀਡੀਓ ਸ਼ੇਅਰ ਕਰਕੇ ਆਏ।
ਸਾਨੂੰ ਵੀਡੀਓ ਸ਼ੇਅਰ ਕਰਕੇ ਵਿਖਾ ਦਿਓ, ਤੇ ਅਸੀਂ ਮਾਨਤਾਨ ਕਰਾਂਗੇ। ਉਹ ਜਿਹੜਾ ਮਾਨਤਾਨ ਕਰਨਾ ਉਹ ਕਰਨਾ ਹੀ ਕਰਨਾ kisan tractor ਦੇ ਮੂੰਹ ਨੂੰ, ਉਹਦਾ ਹੋਣਾ ਹੀ ਹੋਣਾ।
ਠੀਕ ਹੈ, ਠੀਕ ਹੈ ਜੀ,
ਜਿਹੜਾ ਤੁਹਾਡੀ ਵੀਡੀਓ ਸ਼ੇਅਰਿੰਗ ਹੈ ਉਹਦਾ ਅੱਡ ਮਾਨਤਾਨ।
ਠੀਕ ਹੈ। ilti ਲਾਣੇ ਵਾਲੇ ਦਾ ਨਾਮ ਲੈ ਦਿਓ ਬਾਈ ਜੀ ਆ ਕੇ, ਬਾਈ ਕਹਿੰਦਾ ਪੂਰਾ ਫੁੱਲ ਮਾਨ ਤੁਹਾਨੂੰ।
ਹਾਂ, ilti Lana ਦਾ ਵੀਡੀਓ ਸਾਨੂੰ ਸ਼ੇਅਰ ਵਿਖਾ ਦੇ।
ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਤੇ ਕੰਡੀ।
ਇਹ ਪਾਵਰ ਸਟੀਅਰਿੰਗ ਆ ਜੀ, ਕੰਪਨੀ ਪਾਵਰ ਆ, ਦੋ ਹਜ਼ਾਰ ਸੱਤ ਮਾਡਲ ਆ ਜੀ।
ਠੀਕ ਹੈ ਜੀ, ਕੰਪਨੀ ਵੱਲੋਂ।
ਹਾਂਜੀ ਹਾਂਜੀ, ਇਹਦਾ ਰੇਟ ਆ ਦੋ ਲੱਖ ਨੱਬੇ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਤੇ
ਬਹੁਤ ਸਸਤਾ ਟਰੈਕਟਰ ਹੈ ਜੀ, ਦੋ
ਹਾਂ
ਤੇ ਸੁੱਕਾ ਟਰੈਕਟਰ,
ਲੱਖ ਨੱਬੇ ਹਜ਼ਾਰ ਦਾ ਕੀ ਆਉਂਦਾ ਜੀ?
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਆ ਜੀ।
ਇਹ ਵੀ ਗੱਲ ਹੈਗੀ ਹੈ ਜੀ। ਪਾਵਰ ਸਟੀਅਰਿੰਗ ਆ ਤੇ ਬਾਹਰ ਪੰਪ ਵਾਲਾ ਗਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰਵਾ ਦਿਓ। ਤੇ ਟਾਇਰ ਕਿੰਨੇ ਕੁ ਪੈਸੇ ਬਾਈ?
ਇਹਦੇ ਅੱਧੇ ਕੁ ਟਾਇਰ ਆ ਜੀ, ਅੱਧੇ ਕਾ।
ਅੱਧੇ
ਅੱਧੇ ਕੁ ਟਾਇਰ ਆ ਜੀ।
ਹਾਂਜੀ
ਅੱਧੇ ਟਾਇਰ ਆ ਬੀਕੇਡੀ ਕੰਪਨੀ ਦੇ ਆ
ਠੀਕ ਹੈ ਜੀ।
ਹਾਂਜੀ
ਬਾਕੀ ਮਗਰਾਟਾਂ ਵਗੈਰਾ ਚ ਨਿਗਾਹ ਮਰਵਾ ਦੇ ਸਿਕੰਦਰਾ, ਮਗਰਾਟ ਵਗੈਰਾ ਵੀ ਪੂਰੇ ਸਾਫ਼ ਪਏ ਨੇਗੇ। ਮਾਡਲ ਬਾਈ ਜੀ ਸੱਤ।
ਹਾਂਜੀ, ਮਗਰਾਟ ਇਹਦੇ ਰੰਗ ਹੋਏ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਰੰਗ ਹੋਏ ਹੋਏ ਆ। ਬਾਈ ਨੇ ਪਹਿਲੀ ਦੱਸਤਾ, ਜਿਵੇਂ ਇਧਰ ਨਿਗਾਹ ਮਰਵਾ ਦੇ ਸਿਕੰਦਰਾ, ਜਿਵੇਂ ਬਾਈ ਤੁਸੀਂ ਆਖਿਆ ਜੀ ਹਨਾ ਇੱਕ ਨੰਬਰ ਕੰਮ ਹੈਗਾ, ਬਾਈ ਨੇ ਪਹਿਲੀ ਦੱਸਤਾ ਮਗਰਾਟ ਪੇਂਟ ਹੋਏ ਹੋਏ ਨੇ ਬਾਈ ਜੀ,
ਹਾਂ, ਸ਼ੋ ਰੀਜਨਲ ਆ, ਥੱਲੇ ਦਾ ਰੀਜਨਲ ਆ, ਮਗਰਾਟ ਰੰਗ ਹੋਇਆ,
ਬਾਈ, ਇਮਾਨਦਾਰੀ ਨਾਲ ਆ ਯਾਰ,
ਨਵੇਂ ਲੱਗੇ ਆ ਜੀ, ਨਵੇਂ।
ਨਵੇਂ ਲੱਗੇ ਹੋਏ ਆ।
ਹਾਂ, ਮਗਰਾਟ ਪੇਂਟ ਕਰਾ ਕੇ ਨਵੇਂ ਲਾ।
ਇੱਕ ਨੰਬਰ ਦਾ ਕੰਮ ਆ, ਇਮਾਨਦਾਰੀ ਨਾਲ ਕਰ। ਇਹ ਮੈਂ ਇੱਕ ਗੱਲ ਜਾਣ, ਇੰਨਾ ਮੈਂ ਬੜੇ ਟਰੈਕਟਰ ਵਾਲਿਆਂ ਦੇ ਰੌਲੇ ਪੈਂਦੇ ਵੇਖੇ ਆ, ਬੜੇ ਮੈਂ ਵੇਖਿਆ ਥਾਣਿਆਂ ਕਚਹਿਰੀਆਂ 'ਚ ਜਾਂਦੇ ਰਿਹਾ ਵੇਖਿਆ, ਮੈਂ ਨਾਲ ਜਾਂਦਾ ਰਿਹਾ ਫੈਸਲਿਆਂ 'ਚ।
ਹਾਂਜੀ, ਠੀਕ ਹੈ ਜੀ,
ਆਹ ਮਾਂ ਦੇ ਪੁੱਤਾਂ ਦਾ ਮੈਂ ਇੱਕ ਵੀ ਰੌਲਾ ਨਹੀਂ ਸੁਣਿਆ।
ਠੀਕ ਹੈ ਜੀ।
ਤੇ ਦੂਜੇ ਨੇ ਦੂਜੇ ਹੋਰ ਆ, ਆਪਾਂ ਨਾਂ ਦਾ ਕਹਿੰਦਾ ਕੀ ਲੈਣਾ, ਉਹ ਬਸ ਐਂ ਹੀ ਝਾਕਦੇ ਰਹਿੰਦਾ ਵੀ ਅੱਜ ਰੌਲਾ ਪਿਆ, ਅੱਜ ਰੌਲਾ ਪਿਆ, ਪਰ ਰੌਲਾ ਨਹੀਂ ਪਿਆ ਯਾਰ, ਕਦੇ ਹੀ ਨਹੀਂ ਪਿਆ ਯਾਰ, ਕਿਉਂਕਿ ਚੀਜ਼ ਦੱਸ ਕੇ ਦੇਣੀ ਹੈ, ਫਿਰ ਰੌਲਾ ਪਊ ਕਿਵੇਂ,
ਹਾਂਜੀ, ਰੌਲਾ ਨਹੀਂ ਪਿਆ। ਠੀਕ ਹੈ ਜੀ, ਵਿਸ਼ਵਾਸ ਵਿਸ਼ਵਾਸ ਯੋਗ ਹੈ।
ਠੀਕ
ਰੌਲਾ ਪਊ ਕਿਵੇਂ ਯਾਰ?
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਬਵੰਜਾ ਦਸ ਜੌਂਡੀਅਰ ਵੱਡੀ।
ਠੀਕ। ਬਵੰਜਾ ਦਸ ਜੀ, ਗੇਅਰ ਪ੍ਰੋ, ਦੋ ਹਜ਼ਾਰ ਇੱਕੀ ਮਾਡਲ ਆ ਜੀ।
ਠੀਕ ਹੈ ਜੀ। ਤੇ ਥ੍ਰੀ ਸਪੀਡ ਚ ਆ ਬਾਈ ਜੀ?
ਇਹ ਜੀ ਫੋਰ ਸਪੀਡ ਆ।
ਫੋਰ ਸਪੀਡ ਹੈਗਾ,
ਹਾਂਜੀ,
ਜਮਾਂ ਨਵੇਂ ਟਾਇਰ ਆ ਯਾਰ,
ਫੋਰ ਸਪੀਡ ਆ, ਵੇਟ ਰੀਜਨਲ ਲੱਗੇ ਵੇ ਆ ਮਗਰਲੇ, ਇੱਕ ਇੱਕ ਪਲੇਟ ਵੇਟਾਂ
ਜਮਾ ਨਵੇਂ ਟਾਇਰ। ਠੀਕ ਹੈ ਜੀ। ਤੇ
ਇਹ ਮੈਂ ਟਾਇਰ ਵੀ ਨਾਲ ਦੇ ਲੱਗੇ ਆ, ਨਾਲ ਦੇ ਟਾਇਰ ਆ,
ਦੀ ਆ। ਨਾਲ ਦੇ ਜੀ, ਨਾਲ ਦੇ ਨਾਲ ਦੇ ਛੇ ਸੌ ਘੰਟਾ ਚੱਲਿਆ ਜੀ।
ਠੀਕ ਹੈ, ਨਾਲ ਦੇ ਟਾਇਰ ਆ ਗਏ।
ਹਾਂ, ਜਮਾ ਨਵਾਂ ਟਰੈਕਟਰ ਹੈ ਜੀ, ਬਿਲਕੁਲ ਨਵਾਂ।
ਕਿੰਨੇ ਘੰਟੇ ਚੱਲੇ ਬਾਈ ਜੀ?
ਇਹ ਛੇ ਸੌ ਛੇ ਸੱਤ ਸੌ ਘੰਟਾ ਚੱਲਿਆ ਜੀ ਮੈਂ ਨਾ।
ਠੀਕ ਹੈ ਜੀ। ਮਾਡਲ ਇੱਕੀ,
ਮਾਡਲ ਦੋ ਹਜ਼ਾਰ ਇੱਕੀ, ਸਾਰਾ ਰੀਜਨਲ ਆ ਜੀ।
ਸਾਰਾ ਓਰੀਜਨਲ ਆ।
ਆ ਸਟਿੱਕਰ ਸਟੋਕਰ ਇੱਕ ਇੱਕ ਨਾਲ ਦਾ ਜਮਾ।
ਜਿਵੇਂ ਲੈ ਬਾਈ ਜੀ, ਅਜੇ ਤੱਕ ਜਿਵੇਂ ਆਪਾਂ ਕਹੀਏ ਬੰਪਰ ਦੀ ਵੀ ਟਚਿੰਗ ਬਚਿੰਗ ਕੋਈ ਨਹੀਂ ਹੋਈ ਹੋਏਗੀ।
ਨਾ ਜੀ ਨਾ, ਟੌਪ ਮਾਡਲ ਟਰੈਕਟਰ ਆ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਇਹਦੀ?
ਹਾਂਜੀ, ਦੋ ਹਜ਼ਾਰ ਇੱਕੀ ਮਾਡਲ ਆ ਜੀ। ਇਹਦਾ ਜੀ ਸੱਤ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਤੇ ਮਾਨ ਤਾਂ ਦੱਸ ਦਿਓ ਬਾਈ ਸਹੀ ਤੇ ਆਪਾਂ।
ਮੌਕੇ ਤੇ ਕਰ ਦਾਂਗੇ ਜੀ ਹਲਕਾ ਫੁਲਕਾ, ਬਾਹਲਾ ਨਹੀਂ, ਮੌਕੇ ਤੇ ਕਰ ਦਾਂਗੇ ਹਲਕਾ ਫੁਲਕਾ ਮੰਨਦਾ ਨਾ।
ਠੀਕ ਹੈ ਜੀ। ਤੇ ਆਹ ਲਓ ਬਾਈ ਜੀ, ਜਿਵੇਂ ਤੁਸੀਂ ਆਪਾਂ ਆਮ ਸੁਣਦੇ ਰਹਿਣਗੇ ਵੀ ਜ਼ੀਰੋ ਮੀਟਰ ਵਾਲਾ, ਵੈਸੇ ਜ਼ੀਰੋ ਮੀਟਰ ਤੋਂ ਥੋੜਾ ਜਿਹਾ ਚੱਲਿਆ ਹੋਇਆ ਬਾਈ ਜੀ, ਜ਼ਿਆਦਾ ਨਹੀਂ ਚੱਲਿਆ ਹੋਇਆ, ਦਸ ਬਾਰਾਂ ਘੰਟੇ, ਦਸ ਬਾਰਾਂ ਘੰਟੇ ਚੱਲਿਆ ਹੋਇਆ ਹੈਗਾ।
ਦਸ ਬਾਰਾਂ ਘੰਟੇ ਚੱਲਿਆ ਜੀ। ਹਾਂਜੀ,
ਪਰ ਤੁਹਾਨੂੰ ਘੱਟੋ ਘੱਟ ਕਿੰਨੇ ਕੁ ਰੁਪਈਆਂ ਦਾ ਫਾਇਦਾ ਹੋ ਜਾਊਗਾ ਇਹ ਟਰੈਕਟਰ ਮਗਰ ਜੇ ਨਵਾਂ ਲੈਣ ਲੱਗੇ?
ਉਹਨੇ ਟਰਾਈ ਚੱਲਿਆ ਜਾਂਦਾ।
ਇਹਦਾ ਜੀ ਨਵੇਂ ਨਾਲੋਂ ਕੋਈ ਲੱਖ ਰੁਪਏ ਦਾ ਫਾਇਦਾ ਹੋ ਜਾਊਗਾ ਜੀ। ਛੋਟੇ ਦਾ ਛੋਟਾ ਟਰੈਕਟਰ, ਵੱਡੇ ਦਾ ਵੱਡਾ।
ਠੀਕ ਹੈ ਜੀ।
ਸੱਤ ਸੌ ਪੈਂਤੀ ਵਾਲਾ ਇੰਜਨ ਆ ਜੀ, ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਆ।
ਹਾਂਜੀ, ਟਾਇਰਾਂ ਤੇ ਅਜੇ ਰਬੜ ਵੀ ਉੱਪਰ ਹੀ ਉਵੇਂ ਆ।
ਠੀਕ ਹੈ ਜੀ। ਅਜੇ ਮੰਨ ਕੇ ਚਲੋ ਵਧਾਈਆਂ ਵਧੂਈਆਂ ਤੇ ਵੀ ਨਹੀਂ ਚੱਲਿਆ।
ਹਾਂਜੀ ਹਾਂਜੀ, ਹਾਂ,
ਜੇ ਕਿਸੇ ਨੇ ਬਾਈ ਸੱਤ ਸੌ ਤੀਹ ਦਾ ਸਵਰਾਜ ਖਰੀਦਣਾਗਾ ਤਾਂ ਆਹ ਹਾਰ ਪਾ ਕੇ ਲੈ ਜਾਓ, ਸੱਤ ਸੌ ਤੇਤੀ ਹਾਰ ਪਾ ਕੇ ਲੈ ਜਾਓ।
ਸੱਤ ਸੌ ਤੇਤੀ। ਹਾਂ ਹਾਂ, ਇੰਜਨ ਸੱਤ ਸੌ ਪੈਂਤੀ ਦਾ ਜੀ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ ਆ ਜੀ।
ਠੀਕ ਹੈ ਜੀ। ਆ ਇੰਜਨ ਸੱਤ ਸੌ ਪੈਂਤੀ ਦਾ। ਠੀਕ ਹੈ ਜੀ। ਤੇ
ਹਾਂਜੀ
ਕਾਪੀ ਬਣ ਚੁੱਕੀ ਹੈ ਇਹਦੀ ਪਹਿਲਾਂ।
ਮਾਡਲ ਤੇਈ,
ਹਾਂ, ਬਣ ਗਈ ਕਾਪੀ, ਬਣ ਗਈ ਜੀ।
ਕਾਪੀ ਬਣ ਗਈ। ਤੇ ਪੰਜਾਬ ਨੰਬਰ ਹੀ ਹੈ ਬਾਈ ਜੀ ਨਾ ਜੀ?
ਹਾਂਜੀ ਹਾਂਜੀ, ਜਮਾਂ ਪੰਜਾਬ ਨੰਬਰ।
ਠੀਕ ਹੈ ਜੀ। ਤੇ ਮਾਡਲ ਬਾਈ ਜੀ ਤੇਈ ਆ, ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਹੀ ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਮੰਗਦੇ ਆ, ਮੌਕੇ ਤੇ ਕਰ ਦਾਂਗੇ ਹਲਕਾ ਫੁਲਕਾ ਮਾਨਤਾਨ।
ਠੀਕ ਹੈ ਜੀ, ਮੌਕੇ ਤੇ ਹਲਕਾ ਫੁਲਕਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ
ਤੇ ਅੱਗੇ ਅੱਗੇ ਬਾਈ ਜੀ ਜੌਂਡੀਅਰ ਪੰਜਾਹ ਪੰਜਾਹ ਡੀ।
ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ
ਇਹਦੇ ਟਾਇਰ ਜੀ ਪਚਾਸੀ ਨੱਬੇ ਪੈਸੇ ਜੀ।
ਪਚਾਸੀ ਨੱਬੇ ਪੈਸੇ। ਤੇ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਇੱਕੀ, ਨਾਲ ਦੇ ਜਮਾ ਨਾਲ ਦੇ, ਰੰਗ ਪੇਂਟ ਨਾਲ ਦਾ ਸਾਰਾ, ਟਾਇਰ ਨਾਲ ਦੇ, ਜਮਾ ਨਵਾਂ ਟਰੈਕਟਰ ਹੈ ਬਿਲਕੁਲ।
ਠੀਕ ਹੈ ਜੀ, ਨਾਲ ਦੇ ਟਾਇਰ ਬਾਈ ਜੀ? ਠੀਕ ਹੈ ਜੀ। ਤੇ ਟੇਪ ਵਗੈਰਾ ਸੌਂਕ ਨੂੰ ਬਾਈ ਜੀ?
ਉਹ ਵੈਸੇ ਹੀ ਲਵਾਈ ਆ, ਵੈਸੇ ਹੀ ਲਵਾਈ ਆ।
ਠੀਕ ਹੈ ਜੀ। ਤੇ ਮਾਡਲ ਇੱਕ ਆ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਡਿਮਾਂਡ ਆਈ ਛੇ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਕਿੰਨੇ ਘੰਟੇ ਚੱਲਿਆ ਬਾਈ ਜੀ?
ਇਹ ਚੱਲਿਆ ਜੀ, ਆਹੀ ਚੱਲਿਆ ਨਾ ਪੰਦਰਾਂ ਚੌਦਾਂ ਬਾਰਾਂ ਤੇਰਾਂ ਸੌ ਘੰਟਾ।
ਬਾਰਾਂ ਤੇਰਾਂ ਸੌ ਘੰਟਾ। ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆ।
ਹਾਂ, ਸ਼ਾਇਦ ਘੱਟ ਹੀ ਚੱਲਿਆ ਹੋਵੇ, ਮੀਟਰ ਤੇ ਦੇਖਦਾ, ਕੋਈ ਗੱਲ ਨਹੀਂ।
ਪੀ ਵੀ ਬਾਈ ਨੰਬਰ। ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਪੀ ਵੀ ਤੀਹ, ਮੁਕਤਸਰ ਦਾ ਨੰਬਰ ਆ ਬਾਈ ਜੀ।
ਮੁਕਤਸਰ ਦਾ ਨੰਬਰ ਆ, ਪੀਬੀ ਤੀਹ ਨੰਬਰ ਆ ਜੀ ਇਹਦਾ।
ਠੀਕ ਹੈ ਜੀ।
ਤਿੰਨ ਸਪੀਡ ਆ, ਚੇਂਜਰ ਵਾਲਾ ਜੀ।
ਚੇਂਜਰ ਵਾਲਾ, ਜਿਹਨੇ ਪਿਛਲੇ ਸਾਲ ਪੂਰੀਆਂ ਧੁੰਮਾਂ ਪਾਈਆਂ ਨੇ ਬਾਈ ਚੇਂਜਰ ਵਾਲੇ ਨੇ।
ਹਾਂਜੀ, ਦੋ ਹਜ਼ਾਰ ਬਾਈ ਮਾਡਲ ਆ ਜੀ।
ਠੀਕ ਹੈ ਜੀ। ਤੇ ਟਾਇਰ ਇਹਦੇ ਵੀ ਨਾਲ ਦੇ ਨੇ ਬਾਈ ਜੀ?
ਨਾਲ ਦੇ ਜੀ, ਨਾਲ ਦੇ, ਜਮਾ ਨਾਲ ਦੇ।
ਠੀਕ ਹੈ ਜੀ, ਨਾਲ ਦੇ ਟਾਇਰ ਨੇਗੇ।
ਹਾਂਜੀ,
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਆ ਜੀ ਸੱਤ ਲੱਖ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਤੇ ਮਾਡਲ ਦੋ ਹਜ਼ਾਰ ਬਾਈ, ਫੁੱਲ ਟੌਪ ਮਾਡਲ ਆ ਗਿਆ ਇਹ ਵੀ ਬਾਈ ਜੀ, ਐਚ ਡੀ ਐਮ ਵਾਲਾ, ਹੈਵੀ ਡਿਊਟੀ ਵਾਲਾ, ਮਾਈਲੇਜ ਵਾਲਾ।
ਦੋ ਹਜ਼ਾਰ ਬਾਈ ਜੀ। ਹਾਂਜੀ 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 ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਅਰਜਨ ਪੰਜ ਸੌ ਪਚਵੰਜਾ, ਜਿਹਦਾ ਕਹਿੰਦੇ ਖਰਚਾ ਬਹੁਤ ਜ਼ਿਆਦਾ ਘੱਟ ਹੈਗਾ।
ਦੋ ਹਜ਼ਾਰ ਵੀਹ ਮਾਡਲ ਜੀ, ਪੰਜ ਸੌ ਪਚਵੰਜਾ ਸੈਂਟਰ ਗੇਅਰ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪੀ ਵੀ ਨੌ ਨੰਬਰ ਹੈਗਾ। ਤੇ ਤੇ ਰੰਗ ਪੇਂਟ ਦਾ ਬਾਈ ਜੀ?
ਕਿੱਥੇ ਮਹਿੰਦੀ ਰੱਤਾ? ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ, ਸਾਰਾ ਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਨਾਲ ਦੇ ਪਝੱਤਰ ਅੱਸੀ ਪੈਸੇ।
ਠੀਕ ਹੈ। ਕਿੰਨੇ ਘੰਟੇ ਚੱਲਿਆ ਬਾਈ ਜੀ?
ਇਹ ਦੇਖਣਾ ਪੈਣਾ, ਮੀਟਰ ਤੇ ਵੇਖਣਾ ਪੈਣਾ ਜੀ।
ਠੀਕ ਹੈ ਬਾਈ ਜੀ, ਚੈੱਕ ਕਰ ਲਿਓ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਹਾਂ, ਇਹ ਕੱਲ੍ਹ ਹੀ ਆਇਆ ਟਰੈਕਟਰ।
ਠੀਕ ਹੈ ਜੀ।
ਇਹਦੀ ਮੁੱਲ ਤਾਂ ਜੀ ਪੰਜ ਲੱਖ ਪੰਦਰਾਂ ਹਜ਼ਾਰ ਆ, ਬਾਕੀ ਕਰ ਲਾਂਗੇ ਮੌਕੇ ਤੇ ਮਾਨਤਾਨ, ਕੋਈ ਗੱਲ ਨਹੀਂ।
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ। ਸੱਤ ਸੌ ਪੰਜਾਹ ਜੀ
ਤੇ ਅੱਗੇ ਬਾਈ ਜੀ ਪਚਵੰਜਾ ਪਚਵੰਜਾ ਹਾਰਸ ਪਾਵਰ ਦਾ ਸੱਤ ਸੌ ਪੰਜਾਹ।
ਆ, ਪਚਵੰਜਾ ਕਾਟਾਗਰੀ ਦਾ ਜੀ, ਸੱਤ ਸੌ ਪੰਜਾਹ,
ਠੀਕ ਹੈ ਜੀ। ਤੇ ਮਾਡਲ ਬਾਈ?
ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ।
ਸਾਰਾ ਓਰੀਜਨਲ ਆ, ਨਵਾਂ ਟਰੈਕਟਰ ਆ, ਜਮਾ ਬਿਲਕੁਲ ਨਵਾਂ।
ਜਮਾ ਬਿਲਕੁਲ ਨਵਾਂ ਟਰੈਕਟਰ ਆ ਬਾਈ ਜੀ।
ਨਾਲ ਦੇ ਟਾਇਰ ਅੱਸੀ ਪੈਸੇ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਆ ਪੰਜ ਲੱਖ ਤੀਹ ਹਜ਼ਾਰ ਰੁਪਈਆ ਜੀ।
ਤੇ ਇਹ ਕਿੰਨੇ ਘੰਟੇ ਚੱਲਿਆ ਬਾਈ ਜੀ? ਪੰਜ ਲੱਖ ਤੀਹ ਹਜ਼ਾਰ ਰੁਪਇਆ।
ਤੀਹ ਹਜ਼ਾਰ ਜੀ।
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ ਬਾਈ ਜੀ, ਇੱਕ ਵਾਰੀ ਆ ਕੇ ਨਾਮ ਲੈ ਦਿਓ।
ਹਾਂਜੀ ਹਾਂਜੀ।
ਤੇ ਮੈਟ ਵਗੈਰਾ ਵੀ ਗੁੰਦੇ ਪਏ ਨੇਗੇ। ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ ਸੁਪਰ ਮੈਕਸ ਵਾਲਾ।
ਇਹਦੇ ਬੜੇ ਕਾਰਨਾਮੇ।
ਫਾਰਮ ਟਰੈਕ ਸੱਠ ਕਰਦੇ।
ਇਹ ਫਾਰਮ ਟਰੈਕ ਸੱਠ ਟਰੈਕਟਰ ਹੈ ਜੀ।
ਹਾਂ ਜੀ,
ਇਹ ਅਸਲ ਦੇ ਵਿੱਚ ਫੋਰਡ ਹੀ ਹੈ।
ਥੋੜੀ ਆ।
ਫੋਰਡ ਹੁੰਦੇ ਨੇ ਪੁਰਾਣਾ ਆਪਣਾ, ਹਾਂ, ਨੀਲਾ ਫੋਰਡ।
ਹਾਂਜੀ, ਟਿੱਬੇ ਢਾਏ ਜਿਨ੍ਹਾਂ ਨੇ। ਹਾਂ
ਇਹ ਵੀ ਨੀਲੇ ਰੰਗ ਦਾ ਫਾਰਮ ਟਰੈਕ ਹੀ ਹੈ। ਤੇ ਬਾਕੀ ਜੀ ਕੀ ਰੇਟ ਆ ਇਹਦਾ ਜੀ?
ਇਹਦਾ ਜੀ ਪੰਜ ਲੱਖ ਪੰਦਰਾਂ ਹਜ਼ਾਰ।
ਪੰਜ ਲੱਖ ਪੰਦਰਾਂ ਬਹੁਤ ਛੋਟਾ ਜਿਹਾ ਮੁੱਲ ਹੈ।
ਠੀਕ ਹੈ,
ਤੇ ਟਰੈਕਟਰ ਜਾਨ ਦਾ ਟਰੈਕਟਰ ਤੇ ਸ਼ਾਨ ਦਾ ਟਰੈਕਟਰ ਹੈ।
ਸੁਪਰ ਮੈਕਸ ਆ ਜੀ, ਟੌਪ ਮਾਡਲ ਆ।
ਠੀਕ
ਤੁਸੀਂ ਇੱਕ ਗੱਲ ਨੋਟ ਕੀਤੀ ਹੈ ਕਿ ਨਹੀਂ ਕੀਤੀ?
ਹਾਂਜੀ,
ਮੈਂ ਤੁਹਾਡੇ ਧਿਆਨ ਚ ਲਿਆ ਦਿਆਂ, ਸਾਡੀ ਇਸ ਦੁਕਾਨ ਤੇ ਹਰ ਕੰਪਨੀ ਦਾ ਟਰੈਕਟਰ ਹੈਗਾ।
ਹਰ ਕੰਪਨੀ ਦਾ ਜਿਵੇਂ ਆਪਾਂ ਕਹਦੀਏ।
ਹਾਂ,
ਮੰਨ ਲਓ ਅਸੀਂ ਨਹੀਂ ਕਹਿੰਦੇ, ਮੰਨ ਲਓ ਸੋਨਾਲੀਕਾ ਵੀ ਖੜਾ ਸਾਡੇ ਕੋਲ, ਅਰਜਨ ਵੀ ਖੜਾ ਆ, ਫਾਰਮ ਟਰੈਕ ਵੀ ਖੜਾ, ਜੌਂਡੀਅਰ ਵੀ ਖੜਾ, ਉਨਾਹਠ ਗਿਆਰਾਂ ਵੀ ਖੜਾ।
ਅੱਠ ਸੌ ਪਚਵੰਜਾ ਵੀ ਖੜਾ।
ਜਿਹਨੇ ਤਿਆਰ ਕਰਾਉਣਾ, ਬਾਹਰ ਵੇਖੇ ਹੋਣੇ ਤੁਸੀਂ, ਤਿਆਰ ਕਰਾਉਣਾ ਦੀ ਲੈ ਜਾਓ, ਤਿਆਰ ਕਰਾ ਲਓ।
ਠੀਕ ਹੈ ਜੀ। ਹਾਂ ਜੀ,
ਮੇਰੀ ਗੱਲ ਸੁਣੋ ਮਿੱਤਰੋ, ਸਾਡੇ ਦਾ ਵੀ ਸਾਰੇ ਪੁੱਤ ਕਮਾਊਗਾ, ਠੀਕ ਹੈ ਨਾ?
ਹਾਂ ਜੀ।
ਦੂਜੀ ਰਹੀ ਗੱਲ ਕੋਈ ਮੰਨ ਲਾ ਤੁਸੀਂ ਸੋਨਾਲੀਕਾ ਵਾਲੇ ਗਏ, ਉਹਨਾਂ ਨੇ ਸੋਨਾਲੀਕਾ ਦੇ ਗੁਣ ਗਾਈ ਜਾਣੇ ਆ।
ਹਾਂ ਜੀ।
ਸਵਰਾਜ ਵਾਲਿਆਂ ਦੇ ਗਏ, ਉਹਨਾਂ ਨੇ ਸਵਰਾਜ ਦੇ ਗਾਣੇ ਆ।
ਦਸ ਸਵਰਾਜ।
ਮਹਿੰਦਰੇ ਵਾਲਿਆਂ ਨੇ ਮਹਿੰਦਰੇ ਗਾਣੇ ਆ, ਨਿਊ ਵਾਲਿਆਂ ਨੇ ਨਿਊ ਹੋਣ ਗਾਣਾ। ਸਾਡੇ ਕੋਲੇ ਹਰ ਤਰ੍ਹਾਂ ਦਾ ਵੈਰਾਈਟੀ ਹੈ, ਜੋ ਜੀ ਮਰਜ਼ੀ ਲੈ ਲੈ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਪਾਂ ਕਿਸੇ ਨੇ ਹੋਰ ਵੀ ਮੰਗਵਾਉਣਾ ਹੋਵੇ ਡਿਮਾਂਡ ਤੇ, ਉਹ ਵੀ ਲਿਆ ਕੇ ਦੇ ਦੋਗੇ?
ਯਾਰ ਚਿੜੀਆਂ ਦਾ ਦੁੱਧ ਪੈਦਾ ਕਰ ਦਾਂਗੇ, ਪੈਸਾ ਭਰਨ ਵਾਲਾ ਚਾਹੀਦਾ ਬੰਦਾ।
ਠੀਕ ਹੈ ਜੀ।
ਜੇ ਕਹਿੰਦੇ ਨਾ ਵੀ ਸਾਨੂੰ ਚਿੜੀਆਂ ਦਾ ਦੁੱਧ ਚਾਹੀਦਾ, ਉਹ ਵੀ ਲਿਆ ਦਿਆਂਗੇ, ਪੈਸਾ ਚਾਹੀਦਾ ਉਹਨੂੰ, ਉਹਨੂੰ ਪੈਸਾ ਭਰ ਦੂਗਾ, ਇਹ ਦੇ ਦਿਆਂਗੇ
ਲੈ ਬਾਈ। ਹਾਂ ਜੀ, ਇਹ ਵੀ ਗੱਲ ਹੈਗੀ ਹੈ ਬਾਈ ਜੀ।
ਕਿ ਨਹੀਂ?
ਤੇ ਕੀ ਕੀ ਡਿਮਾਂਡ ਆ ਬਾਈ ਜੀ ਇਹਦੀ?
ਪੰਜ ਪੰਦਰਾਂ।
ਪੰਜ ਪੰਦਰਾਂ ਜੀ, ਉਹ ਕਰ ਲਾਂਗੇ ਮੌਕੇ ਤੇ ਜੀ ਕੋਈ
ਠੀਕ ਹੈ ਜੀ। ਤੇ ਮਾਨਤਾਨ ਤੇ
ਬਾਕੀ ਯਾਰ ਆਪਣੀ
ਮਾਨਦਾਨ।
ਮਾਡਲ ਬਾਈ ਜੀ?
ਵੀਡੀਓ ilti ਲਾਣੇ ਦੀ ਵੀਡੀਓ ਸਾਡੀ ਸ਼ੇਅਰ ਕਰਕੇ ਆ ਜੇ ਯਾਰ, ਤੈਨੂੰ ਨਾ ਕਵੇ ਨਾ ਵੀ ਯਾਰ ਮੇਰੀ ਮਾਨਤਾਨ ਕੀਤਾ ਤਾਂ ਜਾ ਯਾਰ ਇਹਨੂੰ ਬਾਗੀ ਬਰਾੜ ਨਾ ਕਹੀ ਤਾਂ ਮੈਨੂੰ ਬਾਦਸ਼ਾਹ ਨਾ ਕਹੀਆਂ, ਇੰਨਾ ਮਾਨਤਾਨ ਕਰਾਂਗੇ।
ਲੈ ਬਾਈ ਜੀ, ਬਾਈ ਕਹਿੰਦਾ ਫੁੱਲ ਮਾਨਤਾਨ ਕਰਾਂਗੇ। ਤੇ ਮਾਡਲ ਕਿੰਨਾ ਜੀ ਬਾਈ ਇਹ?
ਹਾਂ, ਇਹ ਕਰੀ ਵੀਡੀਓ ਸ਼ੇਅਰ ਕਰਕੇ ਆ ਜਾ ਇਲਤੀ ਲਾਣੇ ਦੀ।
ਦੋ ਹਜ਼ਾਰ ਸਤਾਰਾਂ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਹੈਗਾ।
ਹੂੰ
ਟਾਇਰ ਬਾਈ ਜੀ ਦੁਬਾਰੇ ਦੇਣੇ ਜੀ?
ਇਹਦੇ ਦੁਬਾਰਾ ਦੇ ਆ ਜੀ, ਨਵੇਂ ਪਾਏ ਵੇ ਆ।
ਠੀਕ ਹੈ ਜੀ। ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਪੰਜ ਸਟਾਰ ਵਾਲਾ, ਫੁੱਲ ਟੌਪ ਮਾਡਲ ਆ, ਅਲੱਗ ਦੇ ਕਲੱਚ ਵਾਲਾ ਤੇ ਰਿਵਰਸ ਪੀਟੀਓ ਤੇ ਦੇਗੀ ਚੁੱਲ੍ਹੇ ਵਾਲਾ, ਜਿਹਦੀ ਡਿਮਾਂਡ ਵੱਧ ਆ ਗਈ ਬਾਈ ਜੀ।
ਹਾਂਜੀ ਹਾਂਜੀ
ਤੇ
ਯਾਰ ਆਪਾਂ ਵੀਰੇ ਸਾਡੇ ਕੋਲ ਜਿਹੜੀ ਚੀਜ਼ ਹੈ ਨਾ, ਇੱਕ ਨੰਬਰ ਚੀਜ਼ ਹੁੰਦੀ, ਇੱਕ ਨੰਬਰ।
ਹਾਂਜੀ। ਠੀਕ ਹੈ ਜੀ।
ਮੈਂ ਨਾ ਤੁਸੀਂ ਇੱਕ ਸੁਣੀ ਹੋਣੀ ਹੈ ਗੱਲ ਆ, ਭੈਣ ਵੇਚਦੇ ਆ ਬਾਗੀ ਭਾਈ ਬਰਾੜ ਸਾਹਿਬ ਸਰਫ ਐਕਸਲ,
ਹਾਂਜੀ।
ਹਾਂ,
ਢੂੰਡ ਤੇ ਰਹਿ ਜਾਓਗੇ, ਕਹਿੰਦੇ ਆ ਨਾ ਦਾਗ ਢੂੰਡ ਤੇ ਰਹਿ ਜਾਓਗੇ।
ਹਾਂਜੀ। ਹਾਂਜੀ।
ਸਾਡੇ ਤੋਂ ਲਿਆ ਟਰੈਕਟਰ ਬਾਕੀ ਸਾਰੇ ਪਾਸੇ ਲੱਭ ਕੇ ਵਿਖਾ ਦਿਓ, ਜੇ ਇਹੋ ਜਿਹਾ ਟਰੈਕਟਰ ਮਿਲ ਜੇ ਤਾਂ ਜਾ ਯਾਰ ਸਾਡਾ ਨਾਮ ਉਠਾ ਦੇ।
ਲੈ ਬਾਈ ਜੀ।
ਇਹ ਸਾਡੇ ਇਲਾਕੇ ਦਾ ਖਰੀਦਿਆ ਟਰੈਕਟਰ, kisan tractor sale ਵਾਲਿਆਂ ਤੋਂ, ਸਾਡੇ ਮੁਕਤਸਰੋਂ ਬਰਾੜ ਸਾਹਿਬ ਤੋਂ ਟਰੈਕਟਰ ਲਿਆ ਹੋਵੇ, ਜੇ ਨੁਕਸ ਹੋਵੇ ਦਾ ਮਤਲਬ ਕਹੀ ਤਾਂ ਬੜਾ ਚਲਾ ਕੇ ਮੋੜ ਦਿਓ, ਕਹਿੰਦਾ ਨਾ ਆਪਾਂ।
ਹਾਂਜੀ। ਹਾਂਜੀ।
ਦੂਜੀ ਗੱਲ ਆਪਾਂ ਤੁਹਾਨੂੰ ਨਾਮ ਸ਼ਨਾਮ ਜੋ ਕੀ ਕਹਿੰਦੇ ਹੁੰਦੇ ਆ ਮਾਨਤਾਨ, ਉਹ ਵੀ ਕਹਿਤਾ।
ਮਾਨ ਤਾਣ।
ਤੀਜੀ ਗੱਲ ਜ਼ਿੰਮੇਵਾਰੀ ਲੈਂਦੇ ਆ, ਸਾਡਾ ਵੇਚਿਆ ਟਰੈਕਟਰ ਬੰਦਾ ਪਾਨੇ ਪੁੰਨਿਆਂ ਦੇ ਘਰੋਂ ਵੇਚਦੇ ਸਾਰੇ, ਖੁੱਲੂਗਾ ਨੀ ਗਾ।
ਲੈ ਬਾਈ ਜੀ, ਖੁੱਲੂਗਾ ਨਹੀਂ।
ਜੇ ਪਾਨੇ ਪਏ ਵੀ ਆ ਨਾ, ਉਹਨਾਂ ਦਾ ਵੇਚਿਆ ਕੁਆੜ ਤੇ ਦੇ ਦੇ ਕੇ ਹੱਥ ਦੇ ਪਾਨੇ, ਟਰੈਕਟਰ ਨਹੀਂ ਖੁੱਲੂ ਸਾਡਾ।
ਲੈ ਬਾਈ ਜੀ, ਖੁੱਲੂਗਾ ਨਹੀਂ, ਗਾਰੰਟੀ ਦੇਤੀ ਬਾਈ ਨੇ ਫੁੱਲ। ਠੀਕ ਆ ਜੀ।
ਹਾਂ,
ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਦੋ ਹਜ਼ਾਰ ਇੱਕੀ ਹੈ ਜੀ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਜੀ ਛੇ ਲੱਖ ਤੇ ਚਾਲੀ ਹਜ਼ਾਰ ਰੁਪਈਆ ਜੀ।
ਤੇ ਟਾਇਰ ਟੱਪੇ ਨਾਲ ਦੀ ਬਾਈ ਜੀ ਇਹਦੇ?
ਮੁੱਲ ਸਾਢੇ ਛੇ ਲੱਖ ਆ, ਛੇ ਚਾਲੀ ਦਾ ਦੇਣਾ।
ਠੀਕ ਆ ਜੀ।
ਹਾਂਜੀ,
ਤੇ ਟਾਇਰ ਟੱਪੇ?
ਨਵਾਂ ਟਰੈਕਟਰ ਆ ਯਾਰ, ਤੂੰ ਮੇਰੀ ਗੱਲ ਸੁਣ ਲੈ, ਇਹਦੇ ਤੇ ਪਾਣੀ ਪਾ ਕੇ ਪੱਗ ਬੰਨ ਲੈ, ਤੇ ਜੇ
ਨਵਾਂ ਜੀ, ਨਵਾਂ ਟਰੈਕਟਰ ਹੈ ਜੀ।
ਲੈ ਬਾਈ,
ਤੇਰਾ ਮੂੰਹ ਨਾ ਵਿਖੇ ਨਾ ਤਾਂ ਵੀ ਕਰੀ, ਟਾਇਰਾਂ 'ਚ ਭਲਾ ਪਾ ਲੈ, ਵੇਖ ਚਮਕਦੇ ਟਾਇਰ
ਲੈ ਬਾਈ, ਪੂਰੇ ਟਾਇਰ ਵੀ ਪੂਰੇ ਐਨ ਨਵੇਂ ਵਾਂਗੂ ਪਏ ਨੇਗੇ।
ਐ ਨਾ ਵੇ ਭੈਣ ਚੋ ਅਫਗਾਨਿਸਤਾਨ ਦੇ ਮਾਲ ਵਾਂਗੂ ਚਮਕਦੇ,
ਤੇ ਕਿੰਨੇ ਕੁ ਪੈਸੇ ਪਏ ਨੇ ਬਾਈ?
ਪਝੱਤਰ ਪੈਸੇ ਜੀ।
ਠੀਕ ਹੈ ਜੀ।
ਚਮਕਦਾ ਅਫਗਾਨਿਸਤਾਨ ਦੇ ਮਾਲ ਵਾਂਗੂ।
ਲੈ ਵੀ ਮਾਲ ਤੁਸੀਂ ਸੁਣਿਆ ਹੋਣਾਗਾ, ਪੂਰਾ ਮਸ਼ਹੂਰ ਹੈਗਾ ਅਫਗਾਨਿਸਤਾਨ ਦਾ ਮਾਲ।
ਹਾਂ, ਅਫਗਾਨਿਸਤਾਨ ਦੇ ਮਾਲ ਬੀਕਾਨੇਰ ਤੋਂ ਉੱਤੇ ਹੈ।
ਠੀਕ ਹੈ ਜੀ। ਤੇ ਲੈ ਬਾਈ ਜੀ ਤਰਵੰਜਾ ਜ਼ੀਰੋ ਪੰਜ ਤੇ ਚਾਰੋਂ ਟਾਇਰ ਬਾਈ ਜੀ।
ਹਾਂਜੀ ਹਾਂਜੀ, ਤਰਵੰਜਾ ਦਸ ਵਾਲਾ ਇੰਜਨ ਹੈ ਜੀ, ਟੌਪ ਮਾਡਲ ਟਰੈਕਟਰ ਹੈ, ਬਵੰਜਾ ਜ਼ੀਰੋ ਚਾਰ ਵਾਲਾ ਗੇਅਰ ਹੁੰਦਾ ਇਹਦਾ, ਨੋਪੀ ਨਾਪੀ ਲੱਗੀ ਵੀ ਆ, ਸਾਰਾ ਓਰੀਜਨਲ ਟਰੈਕਟਰ ਹੈ ਜੀ,
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇੱਕ ਗੱਲ ਯਾਰ, ਜੇ ਸਾਡੇ ਡੈਕ ਜਾਂ ਸਟੀਕਰ ਲੱਗਿਆ ਆ ਗਿਆ,
ਨਵਾਂ ਜਮਾਂ ਬਿਲਕੁਲ। ਟਾਇਰ ਇਹਦੇ ਨਵੇਂ ਪਾਏ ਆ ਜਮਾਂ ਤਾਜੇ, ਜੇ ਕਿ
ਹਾਂਜੀ।
ਜਮਾ ਨਵੇਂ ਟਾਇਰ ਆ, ਨੰਬਰ ਇੱਕ ਟਾਇਰ ਆ, ਤੇ
ਸੋਨਾ ਵਨ। ਹਾਂਜੀ,
ਠੀਕ ਹੈ ਜੀ।
ਅਗਲੇ ਵੀ ਟਾਇਰ ਜਮਾ ਨਵੇਂ ਆ।
ਠੀਕ ਹੈ।
ਦੂਜੀ ਗੱਲ ਯਾਰ, ਸਾਡੀ ਮਤਲਬ ਸ਼ੋਰੂਮ ਤੇ ਜੇ ਟਰੈਕਟਰ ਲੈ ਆਂਦਾ, ਉਹਦੇ ਤੇ ਮੰਨ ਲਾ ਕਿਸੇ ਮੁੰਡੇ ਨੇ, ਮੰਨ ਅੱਜ ਕੱਲ੍ਹ ਨਾ ਜਵਾਕ ਲਵਾ ਲੈਂਦੇ ਸਟੀਰੀਓ, ਤੇ ਮੁੰਡਾ ਕੈਨੇਡਾ ਚਲਾ ਗਿਆ ਮੰਨ ਲਾ, ਕਿਉਂ ਬਰਾੜ ਸਾਹਿਬ?
ਹਾਂਜੀ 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 ਹੂੰ
ਸਹੀ ਗੱਲ ਹੈ ਜੀ।
ਅਸੀਂ ਕਦੇ ਲਾਇਆ ਨਹੀਂ, ਸੌ ਰੱਬ ਦੀ।
ਲਾਇਆ ਨਹੀਂ ਹੈਗਾ।
ਅਸੀਂ ਜੇ ਮੰਨ ਲਾ ਵੀ ਜਿਵੇਂ ਵਪਾਰੀ ਆ, ਕਈ ਸੰਗਲ ਲਾ ਲੈਂਦੇ ਆ, ਮੱਝ ਦਾ ਰੱਸਾ ਪਾ ਕੇ ਦਿੰਦੇ ਆ ਨਾ, ਅਸੀਂ ਉਵੇਂ ਦਿੱਤੀ, ਜਿਵੇਂ ਸਟੀਰੀਓ ਆਇਆ ਨਾਲ ਹੀ ਦਿੱਤਾ
ਹਾਂਜੀ ਠੀਕ ਹੈ ਜੀ।
ਆਵੇ ਜਿਹੜੇ ਟਰੈਕਟਰਾਂ ਦੇ ਹੈਗਾ ਲੱਗਿਆ ਹੈਗਾ ਹੀ ਹੈ ਜੀ।
ਤੇ ਲਾਇਆ ਨਹੀਂ। ਲੱਗਿਆ ਨਹੀਂ ਲੱਗਿਆ, ਵੇਖਤੀ ਧਿਆਨ ਦਿੱਤਾ ਹੋਣਾ, ਸਭ ਕੁਝ ਹੋਵੇ।
ਠੀਕ ਹੈ ਜੀ। ਹਾਂ ਜੀ। ਠੀਕ ਹੈ, ਜਿਵੇਂ ਆਪਾਂ ਘਰੇ ਲਾ ਕੇ ਤਾਂ ਲੈਣਾ, ਕੋਈ ਰਿਸ਼ਤੇਦਾਰ ਆ ਜਾਂਦਾ, ਉਹ ਕਹਿੰਦਾ ਮੈਂ ਲੈ ਜਾਂ ਜੀ।
ਸਾਡੇ ਕਈ ਟਰੈਕਟਰ ਦੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਏਜੰਸੀ ਰਿਕਾਰਡ ਪਏ ਆ, ਏਜੰਸੀ ਰਿਕਾਰਡ ਪਏ, ਚੈੱਕ ਕਰਾ ਲਓ।
ਠੀਕ ਹੈ ਜੀ।
ਹਾਂ, ਉਹ ਹੈਗਾ ਤੇਤੀ ਜ਼ੀਰੋ।
ਇੱਕ ਮਿੰਟ,
ਤੇ ਇਹ ਕਿੰਨੇ ਮਾਡਲ ਸੀ ਬਾਈ ਜੀ?
ਇਹ ਦੋ ਹਜ਼ਾਰ ਅਠਾਰਾਂ ਜੀ।
ਠੀਕ ਹੈ ਜੀ।
ਕੀ ਕੀ ਫਸਿਆ ਸੀ?
ਬੀਬੀ ਤੀਹ ਮੁਕਤਸਰ ਦਾ ਨੰਬਰ ਆ ਤੇ ਕੀ ਡਿਮਾਂਡ ਆ ਬਾਈ?
ਹਾਂਜੀ, ਸਵਾ ਪੰਜ ਲੱਖ ਰੁਪਈਆ ਜੀ।
ਸਵਾ ਪੰਜ ਲੱਖ ਰੁਪਈਆ।
ਹਾਂਜੀ ਹਾਂਜੀ,
ਤੇ ਬਾਕੀ ਮੌਕੇ ਤੇ ਮਾਨਤਾਨ।
ਇੰਜਨ ਦੀ ਗਰੰਟੀ ਸੀ ਤਾਂ ਲਈ ਆ, ਜੇ
ਉਹ ਹੋ ਜਾਊਗਾ ਜੀ।
ਠੀਕ ਹੈ।
ਮਾੜਾ ਮੋਟਾ ਨਟ ਨੂੰ ਢਿੱਲਾ ਰਹਿ ਗਿਆ।
ਹਾਂਜੀ।
ਪਹਿਲੀ ਗੱਲ ਤਾਂ ਅਸੀਂ ਵੇਖ ਕੇ ਲੈਨੇ, ਇੰਨੇ ਪਾਰਖੂ ਹੋ ਚੁੱਕੇ ਆ, ਉੜਦੇ ਪੰਛੀ ਦੇ ਖੰਭ ਗਿਣ ਦਈਏ ਅਸੀਂ ਵੀ ਪੰਛੀ ਕਿਹੜਾ ਚੱਲਿਆ ਤੇ ਉਹਦੇ ਖੰਭ ਕਿੰਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ। ਦੂਜੀ ਗੱਲ, ਜੇ ਕੋਈ ਮਾੜਾ ਮੋਟਾ ਨਟ ਨੁੱਟ ਦਾ ਹੈਗਾ ਨਾ, ਤਾਂ ਅਸੀਂ ਆਪਦਾ ਰੱਖਿਆ ਆ, ਸਾਡਾ ਕੱਸਿਆ ਨਟ ਹੋਰ ਨਹੀਂ ਖੋਲੂਗਾ ਕੋਈ।
ਠੀਕ ਹੈ। ਠੀਕ ਹੈ ਬਾਈ।
ਆਏਂ ਤਾਂ ਯਾਰ ਜਿਹੜਾ ਕੋਈ ਚੱਲਿਆ ਟਰੈਕਟਰ ਆ, ਮਾੜਾ ਮੋਟਾ ਕੋਈ ਹੱਥ ਪੱਲਾ ਮਾਰਨਾ, ਧੋਣ ਸਵਾਰਨ ਵਾਲਾ, ਜੇ ਕੋਈ ਲੀਕ ਸ਼ੀਕ ਆ, ਉਹਨੂੰ ਤਿਆਰ ਤਾਂ ਕਰਨਾ ਹੀ ਪੈਣਾ।
ਦੇਖੋ ਜੀ, ਮੇਕਅਪ ਬਿਨਾ ਮੇਰੀ ਗੱਲ,
ਠੀਕ ਹੈ ਬਾਈ।
ਵਿਆਹ ਵਾਲੇ ਘਰੇ ਜਾਣਾ ਤੇ ਵਿਆਹ ਵਾਲੇ ਲੀੜੇ ਪਾਉਣੇ ਹੀ ਪੈਣੇ ਆ।
ਸੋਹਣੀ ਤੀਵੀਂ ਨਖਰੇ ਬਿਨ ਜੱਜਦੀ ਨਹੀਂ, ਇਹ ਗੱਲ ਮਾਨਕ ਨੇ ਕਹੀ ਹੈ ਨਾ।
ਠੀਕ ਹੈ। ਹਾਂਜੀ
ਤੇ ਸਾਡੇ ਟਰੈਕਟਰ ਦੇ ਉੱਚੇ ਮਾਡਲ, ਜੇ ਅਸੀਂ ਨਵਾਵਾਂਗੇ ਹੀ ਨਾ, ਉਹਨਾਂ ਨੂੰ ਸ਼ਿੰਗਾਰਾਂਗੇ ਹੀ ਨਾ, ਤੇ ਕੋਈ ਵੇਖਦਾ ਨਖਰਾ ਤਾਂ ਬਈ ਸਾਨੂੰ ਪਾਉਣਾ ਪਊ।
ਹਾਂਜੀ ਫਿਰ ਚੱਜ ਠੀਕ ਹੈ ਜੀ, ਇਹ ਵੀ ਗੱਲ ਹੈ।
ਇਹ ਮਾਨਕ ਦੇ ਕਹਿਣ ਦੀ ਗੱਲ ਹੈ, ਨਖਰਾ ਤਾਂ ਪਾਉਣਾ ਹੀ ਪਊ ਤੇ ਮੜਕ
ਠੀਕ ਹੈ ਜੀ। ਠੀਕ ਹੈ ਬਾਈ ਜੀ, ਗੱਲ
ਠੀਕ, ਬਾਹਰਲੇ ਵੀ ਵਿਖਾਉਣੇ ਟਰੈਕਟਰ।
ਬਣਾਉਣੀ ਪਊ। ਮੈਂ ਬਹੁਤ ਧੰਨਵਾਦ ਹੈ ਵੀਰ ਜੀ ਆਪਣਾ ਇਲਤੀ ਲਾਣੇ ਦਾ, ਤੇ ਇੱਥੇ ਆਏ, ਕੀਮਤੀ ਸਮਾਂ ਕੱਢਿਆ।
ਠੀਕ ਹੈ।
ਤੇ ਬਾਈ ਜੀ ਹੁਣ ਮੈਂ ਜੇ ਕਹਿ ਦਿਆਂ ਉਹਨੂੰ ਸਪੈਸ਼ਲ ਗਿਫਟ ਮਾਨਤਾ ਤਾਂ ਹੀ ਕਰਨਾ ਹੀ ਕਰਨਾ, ਸਪੈਸ਼ਲ ਗਿਫਟ ਜੋ ਟਰੈਕਟਰ ਸਾਡਾ ਲੈਣ ਲੈ ਕੇ ਜਾਊ, ਜਿਹੜਾ ਇਲਤੀ ਲਾਣੇ ਲਈ ਵੀਡੀਓ ਸ਼ੇਅਰ ਕਰਕੇ ਉਹਨੂੰ ਸਪੈਸ਼ਲ ਗਿਫਟ ਹੱਥ 'ਤੇ ਫੜਾਵਾਂਗੇ,
ਠੀਕ ਹੈ। ਲੈ ਬਾਈ ਜੀ, ਜਿਹੜਾ ਇੱਥੋਂ ਟਰੈਕਟਰ ਖਰੀਦੂਗਾ ਤਾਂ ਬਾਈ ਕਹਿੰਦਾ ਗਿਫਟ ਵੀ ਸਪੈਸ਼ਲ ਦੇਵਾਂਗੇ।
ਹੱਥ ਪੈਕਿੰਗ ਵਾਲਾ ਦੇਵਾਂਗੇ, ਉਹ ਘਰੇ ਜਾ ਕੇ ਖੋਲ੍ਹ ਨਿਆਰੇ ਲਊਗਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਧੰਨਵਾਦ ਬਹੁਤ ਬਹੁਤ।
ਠੀਕ ਹੈ ਬਾਈ ਜੀ।
ਧੰਨਵਾਦ ਜੀ, ਧੰਨਵਾਦ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।